ਇਹੜੇ ਪਾਵਨ ਸਰੂਪ ਹੀ ਇੱਥੇ ਪਿੰਡ ਭਾਮ ਦੇ ਵਿੱਚ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਅੱਖੇ ਨੂੰ ਅੱਗ ਲੱਗੀ ਦੋ ਤੋਂ ਬਾਅਦ ਸਾਰਾ ਕੁਝ ਹੋਇਆ ਇਹੋ ਜਿਹੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਵਾਂ ਇਹਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ ਦਿਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ ਉਹ ਗੁਰਦੁਆਰਾ ਸਾਹਿਬ 'ਚ ਫਿਰ ਪਾਵਨ ਸਰੂਪ ਦਾ ਸਤਕਾਰ ਨਹੀਂ ਰਹਿ ਸਕਦਾ ਔਰ ਜਿੱਥੇ ਇਹ ਨਹੀਂ ਹੋਣਗੇ ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸ ਗੁਰਦੁਆਰਾ ਸਾਹਿਬੇ ਦੇ ਜਾਣਗੇ ਸਾਰੇ ਪਿੰਡ ਨੂੰ ਹੀ ਸ੍ਰੀ ਅਕਾਲ ਤਖਤ ਸਾਹਿਬ ਇੱਕ ਘਰ ਤੋਂ ਇੱਕ ਬੰਦਾ ਉੱਥੇ ਸੱਦਿਆ ਜਾਊਗਾ ਤਖਤ ਸਾਹਿਬ ਤੇ ਅਠ ਤਰੀਕ ਦਾ ਇਹਨਾਂ ਨੂੰ ਕਹਿਤਾ ਵੀ ਇੱਥੇ ਇਕੱਠ ਹੋਊਗਾ ਇਲਾਕਾ ਇਕੱਠਾ ਹੋਊਗਾ ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵੋੱਚਾ ਜੇ ਸਾਡੇ ਗੁਰੂ ਦਾ ਸਤਿਕਾਰ ਨਹੀਂ ਆ ਤੇ ਸਾਡਾ ਕਦੀ ਸਤਿਕਾਰ ਨਹੀਂ ਹੋਣਾ ਪੰਥ ਪਹਿਰੇਦਾਰੀ ਕਰੇ ਸੰਗਤ ਪਹਿਰੇਦਾਰੀ ਕਰੇ ਔਰ ਅੱਜ ਜੇ ਮੈਂ ਇਸ ਪਿੰਡ ਦੇ ਅਸੀਂ ਸਾਰੇ ਗੁਰਦੁਆਰਾ ਸਾਹਿਬ ਚੈੱਕ ਕੀਤੇ ਆ ਪਤਾ ਨਹੀਂ ਅਸੀਂ ਕਿਹੜੇ ਪਿੰਡ ਚ ਕਦੋਂ ਚੱਲ ਜਾਣਾ ਕਿ ਜਿਹੜੇ ਗੁਰਦੁਆਰਾ ਸਾਹਿਬ ਚ ਪ੍ਰੋਪਰ ਪ੍ਰਬੰਧ ਨਹੀਂ ਆ ਗੁਰਮਤ ਮਰਿਆਦਾ ਮੁਤਾਬਕ ਪਹਿਰੇਦਾਰੀ ਨਹੀਂ ਆ ਉੱਥੇ ਸੱਚੇ ਬਾਦਸ਼ਾਹ ਦੇ ਸਰੂਪ ਨਹੀਂ ਚਾਹੀਦਾ ਇੱਕ ਪਿੰਡ ਚ ਇੱਕ ਗੁਰਦੁਆਰਾ ਮਸਲੇ ਦਾ ਹੱਲ ਨਹੀਂ ਧਿਆਨ ਨਾਲ ਸੁਣ ਲਓ ਇੱਕ ਪਿੰਡ ਤੇ ਇੱਕ ਗੁਰਦੁਆਰਾ ਆ ਜਾ ਤੇ ਪਹਿਰੇਦਾਰੀ ਫੇਰ ਨਹੀਂ ਹੋਊਗੀ ਤੇ ਉਹ ਕੀ ਕਰਾਂਗੇ ਆਪਾਂ ਫੱਲਵਾ ਪਹਿਰੇਦਾਰੀ ਸਾਰੀ ਜਾਂਚ ਹੋ ਗਈ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਆ ਗੁਰੂ ਦੇ ਮਸਲੇ ਤੇ ਕੋਈ ਸਮਝੌਤਾ ਨਹੀਂ ਆ ਅੱਜ ਬੜੀ ਮੰਦ ਭਾਂਗੀ ਦਿਲ ਨੂੰ ਬਲੁੰਦਰਣ ਵਾਲੀ ਘਟਨਾ ਇਥੇ ਹੋਈ ਆ ਜਗਤ ਜੋਤ ਧਨ ਧਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਭਾਵਨ ਸਰੂਪ ਹੀ ਇੱਥੇ ਪਿੰਡ ਭਾਮ ਦੇ ਵਿੱਚ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਅੱਖੇ ਨੂੰ ਅੱਗ ਲੱਗੀ ਦੋ ਤੋਂ ਬਾਅਦ ਸਾਰਾ ਕੁਝ ਹੋਇਆ ਜੋ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ ਮੌਕੇ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚੇ ਆ ਅੰਦਰ ਦੀ ਹਾਲਤ ਬਹੁਤ ਬੁਰੀ ਆ ਅੰਦਰ ਸਾਰਾ ਕੁਛ ਢੱਗ ਗਿਆ ਔਰ ਇਹਦੇ ਤੋਂ ਅੱਗੇ ਮੈਂ ਪਿੰਡ ਦੇ ਬਹੁਤ ਸਾਰੇ ਗੁਰਦੁਆਰੇ ਚੱਕਰ ਕਰਕੇ ਆਇਆ ਸੰਗਤਾਂ ਨਾਲ ਗਈਆਂ ਉਹਨਾਂ ਗੁਰਦੁਆਰਿਆਂ ਤੇ ਕੋਈ ਪਹਿਰੇਦਾਰ ਨਹੀਂ ਆ ਨਾ ਦਿਨੇ ਆ ਨਾ ਰਾਤ ਆ ਪਿੰਡ 'ਚ ਬਹੁਤ ਸਾਰੇ ਗੁਰਦੁਆਰੇ ਆ ਇਹੋ ਜਿਹੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਆ ਇਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ ਦਿਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ ਉਹ ਗੁਰਦੁਆਰਾ ਸਾਹਿਬ 'ਚ ਫਿਰ ਪਾਵਨ ਸਰੂਪ ਦਾ ਸਤਕਾਰ ਨਹੀਂ ਰਹਿ ਸਕਦਾ ਔਰ ਜਿੱਥੇ ਇਹ ਨਹੀਂ ਹੋਣਗੇ ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸ ਗੁਰਦੁਆਰਾ ਸਾਹਿਬੇ ਦੇ ਜਾਣਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੂਜੀ ਗੱਲ ਦੂਜੀ ਗੱਲ ਇਹ ਆ ਭਈ ਇਹ ਜੋ ਵੀ ਅੱਜ ਸੱਚੇ ਪਾਤਸ਼ਾਹ ਦੇ ਸਬੰਧ 'ਚ ਬੇਅਦਬੀ ਹੋਈ ਆ ਸਾਰੇ ਪਿੰਡ ਨੂੰ ਹੀ ਸ੍ਰੀ ਅਕਾਲ ਤਖਤ ਸਾਹਿਬ ਇੱਕ ਘਰ ਤੋਂ ਇੱਕ ਬੰਦਾ ਉੱਥੇ ਸੱਦਿਆ ਜਾਊਗਾ ਤਖਤ ਸਾਹਿਬ ਤੇ 8 ਤਰੀਕ ਦਾ ਇਹਨਾਂ ਨੂੰ ਕਹਿਤਾ ਵੀ ਇੱਥੇ ਇਕੱਠ ਹੋਊਗਾ ਇਲਾਕਾ ਇਕੱਠਾ ਹੋਊਗਾ ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵੋੱਚਾ ਜੇ ਸਾਡੇ ਗੁਰੂ ਦਾ ਸਤਿਕਾਰ ਨਹੀਂ ਆ ਤੇ ਸਾਡਾ ਕਦੀ ਸਤਿਕਾਰ ਨਹੀਂ ਹੋਣਾ ਸਾਡੀਆਂ ਸਾਰੀਆਂ ਮੁਸ਼ਕਲਾਂ ਆਫਤਾ ਤਾਂ ਹੀ ਆ ਪਾਤਸ਼ਾਹ ਦਾ ਸਤਿਕਾਰ ਨਹੀਂ ਮੈਂ ਗੁਰਦੁਆਰਿਆਂ ਜਾ ਕੇ ਦੇਖਿਆ ਪੱਖੇ ਬੜੇ ਉੱਤੇ ਲੱਗੇ ਆ ਉਹਨਾਂ ਪੱਖਿਆਂ ਦੇ ਨਾਲ ਫਿਰ ਕਿਤੇ ਬੇਅਦਬੀ ਹੋ ਸਕਦੀ ਆ ਅਸੀਂ ਘਰਾਂ ਦੇ ਵਿੱਚ ਇਹਨਾਂ ਪ੍ਰੋਪਰ ਪ੍ਰਬੰਧ ਰੱਖਦੇ ਆ ਘਰਾਂ 'ਚ ਅੱਗ ਨਹੀਂ ਲੱਗਦੀ ਗੁਰਦੁਆਰਿਆਂ 'ਚ ਅੱਗ ਲੱਗਣੀਆਂ ਕੀ ਇਸ਼ਾਰੇ ਕਰਦੀਆਂ ਸੀਸੀਟੀਵੀ ਸਿੰਘਾਂ ਦੀ ਡਿਊਟੀ ਲਾਤੀ ਆ ਸਾਰੇ ਚੈੱਕ ਕਰਨਗੇ ਪ੍ਰਸ਼ਾਸਨ ਇੱਥੇ ਆ ਗਿਆ ਬਾਕੀ ਮੈਂ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਅਪੀਲ ਕਰਦਾ ਵਾਂ ਗੁਰਮਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ ਉਹਨਾਂ ਦਾ ਅਦਬ ਸਤਕਾਰ ਕਾਇਮ ਰੱਖਣਾ ਸਾਡਾ ਫਰਜ਼ ਆ ਪਿੰਡ ਪਿੰਡ ਪੰਥ ਪਹਿਰੇਦਾਰੀ ਕਰੇ ਸੰਗਤ ਪਹਿਰੇਦਾਰੀ ਕਰੇ ਔਰ ਅੱਜ ਜੇ ਮੈਂ ਇਸ ਪਿੰਡ ਦੇ ਅਸੀਂ ਸਾਰੇ ਗੁਰਦੁਆਰਾ ਸਾਹਿਬ ਚੈੱਕ ਕੀਤੇ ਆ ਪਤਾ ਨਹੀਂ ਅਸੀਂ ਕਿਹੜੇ ਪਿੰਡ ਚ ਕਦੋਂ ਚੱਲ ਜਾਣਾ ਔਰ ਅਸੀਂ ਦੇਖ ਰਹੇ ਆ ਸਾਰਾ ਕੁਸ਼ਣ ਨਿਗਰਾਨੀ ਦੇ ਵਿੱਚ ਆ ਸੱਚੇ ਬਾਦਸ਼ਾਹ ਦੀ ਅਦਬ ਸਦਕਾਰ ਲਈ ਸਾਨੂੰ ਦਿਨ ਰਾਤ ਵੀ ਵਿਚਰਨਾ ਪੈਂਦਾ ਤੇ ਆਪਾਂ ਵਿਚਰਾਂਗੇ ਸੰਗਤਾਂ ਇਥੋਂ ਦੀਆਂ ਦੁਖੀ ਹੀ ਪਾਠ ਕਰ ਰਹੀਆਂ ਅਸੀਂ ਪਰ ਸੰਗਤਾਂ ਨੂੰ ਵੀ ਆਪਾਂ ਸੱਚੇ ਬਾਦਸ਼ਾਹ ਦੇ ਬਚਨ ਦੱਸੇ ਆ ਇਹ ਰੋਣਾ ਹੱਲ ਨਹੀਂ ਆ ਦ੍ਰਿੜਤਾ ਹੱਲ ਆ ਸੱਚੇ ਪਾਤਸ਼ਾਹ ਨੇ ਸਾਨੂੰ ਦ੍ਰਿੜਤਾ ਦਿੱਤੀ ਆ ਪਰ ਗੁਰੂ ਇਹ ਹੁਣ ਆਲੇ-ਦੁਆਲੇ ਸੌ ਘਾ ਰਹੀ ਐ ਇੱਥੇ ਫਹਿਰੇਦਾਰ ਇੱਕ ਵੀ ਨਹੀਂ ਆ ਤੇ ਫਿਰ ਇਹੋ ਕੁਝ ਹੋਣਾ ਹਨ ਗੈਲੀ ਦੇਖੋ ਜੇ ਮਹਾਰਾਜ ਦੇ ਸਰੂਪ ਦੇ ਨਾਲ ਹੋਇਆ ਤਾਂ ਉਸ ਤੋਂ ਬਾਅਦ ਤਰੀਕੇ ਦੇ ਨਾਲ ਹੁਣੇ ਬਾਹਰ ਸਿੰਘਾਂ ਨੇ ਮੈਨੂੰ ਦਿਖਾਏ ਨੇ ਬਹੁਤ ਮੰਦ ਭਗ ਆ ਨਾ ਉਹ ਸਰ ਪਿੰਡਾਂ ਦੇ ਵਿੱਚ 5 5 7 7 ਸੂਤ ਬਾਰੇ ਇਹਦੇ ਬਾਰੇ ਪ੍ਰਬੰਧ ਆਪਣਾ ਦੇਖੋ ਮੈਂ ਇਹ ਕਹਿੰਨਾ ਕਿ ਜਿਹੜੇ ਗੁਰਦੁਆਰਾ ਸਾਹਿਬ ਚ ਪ੍ਰੋਪਰ ਪ੍ਰਬੰਧ ਨਹੀਂ ਆ ਗੁਰਮਤ ਮਰਿਆਦਾ ਮੁਤਾਬਕ ਪਹਿਰੇਦਾਰੀ ਨਹੀਂ ਆ ਉੱਥੇ ਸੱਚੇ ਪਾਤਸ਼ਾਹ ਦੇ ਸਰੂਪ ਨਹੀਂ ਚਾਹੀਦੇ ਸਾਡੇ ਲਈ ਇਹ ਜੋ ਅਸੀਂ ਆਪਣੇ ਆਪਣੇ ਹੰਕਾਰ ਦੀਆਂ ਨਹੀਂ ਬਣਾ ਲਿਆ ਹੰਕਾਰ ਨਹੀਂ ਚੱਲਦਾ ਗੁਰੂ ਦੇ ਅੱਗੇ ਉੱਥੇ ਨਿਮਰਤਾ ਚੱਲਦੀ ਆ ਉੱਥੇ ਝੁਕਣਾ ਚੱਲ ਕੋਈ ਮਤਾ ਪਵੇਗਾ ਤੇ ਪਿੰਡ ਵਿੱਚ ਕਿੰਨਾ ਸੂਤ ਉਹ ਤਾਂ ਪਹਿਲਾਂ ਹੀ ਪਏ ਹੋਏ ਨੇ ਜੀ ਇੱਕ ਹੀ ਹੱਲ ਹੋ ਰਿਹਾ ਇੱਕ ਪਿੰਡ 'ਚ ਇੱਕ ਗੁਰਦੁਆਰਾ ਮਸਲੇ ਦਾ ਹੱਲ ਨਹੀਂ ਹੈ ਧਿਆਨ ਨਾਲ ਸੁਣ ਲਓ ਇੱਕ ਪਿੰਡ 'ਚ ਇੱਕ ਗੁਰਦੁਆਰਾ ਆ ਜਾਏ ਤੇ ਪਹਿਰੇਦਾਰੀ ਫੇਰ ਨਹੀਂ ਹੋਊਗੀ ਤੇ ਉਹ ਕੀ ਕਰਾਂਗੇ ਆਪਾਂ ਹੱਲ ਵਾ ਪਹਿਰੇਦਾਰੀ ਜੇ ਗੁਰਦੁਆਰਾ ਸਾਹਿਬ ਬਣਾਉਣਾ ਦੋ ਦਿਨੇ ਤੇ ਦੋ ਰਾਤ ਨੂੰ ਔਰ ਜਿੱਥੇ ਅਦਬ ਸਤਕਾਰ ਨਹੀਂ ਆ ਉਥੇ ਗੁਰਦੁਆਰਾ ਸਾਹਿਬ ਮਹਾਰਾ ਸੱਚੇ ਪਾਸ਼ਾ ਦੇ ਪਾਵਨ ਸਰੂਪ ਕਿਸੇ ਦੂਜੀ ਥਾਂ ਤੇ ਜਿੱਥੇ ਵਧੀਆ ਸੇਵਾ ਸੰਭਾਲਾ ਮਰਿਆਦਾ ਮੁਤਾਬਕ ਉਥੇ ਪਹੁੰਚ ਜਾਣੀ ਚਾਹੀਦੀ ਇਹ ਹੱਲ ਹੈ ਦਾ ਕੀ ਹਾਲ ਹੈ ਆ ਵੀ ਜਿਵੇਂ ਆਪਾਂ ਵੈਸੇ ਵੈਸੇ ਤੇ ਜਾਤ ਆਧਾਰਿਤ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ ਜਿਹੜੀ ਜਿਹੜਾ ਜਾਤ ਨੂੰ ਮੰਨਦਾ ਉਹ ਸਿੱਖ ਨਹੀਂ ਸਿੱਖੇ ਸਿੱਖੇ ਚ ਦੋ ਗੱਲਾਂ ਵਾ ਜਾਤ ਦਾ ਹੰਕਾਰ ਵੀ ਮਾੜਾ ਵਾ ਤੇ ਜਾਤ ਦੀ ਹੀਣਤਾ ਰੱਖਣੀ ਵੀ ਮਾੜੀ ਸਾਨੂੰ ਗੁਰੂ ਨੇ ਖਾਲਸੇ ਬਣਾਇਆ ਸਿੱਖ ਬਣਾਇਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਾਂਗੇ ਭਾਈ ਆਪਾਂ ਏਕ ਪਿਤਾ ਇੱਕ ਸਕੇ ਹਮ ਬਾਰਿਕ ਤੂੰ ਮੇਰਾ ਗੁਰ ਹੈ ਮੈਂ ਉਸ ਦਿਨ ਦਾ ਵਿਚਰਿਆ ਵਾਂ ਗਰੀਬ ਸਿੱਖਾਂ ਦੇ ਘਰਾਂ 'ਚ ਵੀ ਆਪਾਂ ਗਏ ਆਂ ਪਰ ਮੈਂ ਉੱਥੇ ਸਤਕਾਰ ਵੇਖਿਆ ਵਾ ਕਿਉਂ ਮੈਂ ਕਹਾਂ ਗੱਲ ਅਮੀਰੀ ਜਾਂ ਗਰੀਬੀ ਦੀ ਨਹੀਂ ਆ ਗੱਲ ਭਾਵਨਾ ਦੀ ਜਿੱਥੇ ਭਾਵਨਾ ਵਾ ਉੱਥੇ ਸਤਕਾਰ ਆ ਬਾਕੀ ਗੁਰੂ ਦਾ ਫਲਸਫਾ ਜਿਹੜਾ ਵਾ ਉਹ ਤੇ ਇਹ ਸਾਨੂੰ ਕਹਿੰਦਾ ਵਾ ਕਿ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਚਲੇ ਬਹੁਤ ਵਿਚਾਰ ਉਹ ਸਰ ਡੀਵੀਡੀ ਅੰਦਰ ਲੱਗੀ ਉਹਦੀ ਕੁਝ ਚੈਕਿੰਗ ਕੀਤੀ ਆ ਕਰ ਰਹੇ ਨੇ ਜੀ ਪ੍ਰਸ਼ਾਸਨ ਕਰੇ ਨਹੀਂ ਨਹੀਂ ਆਪਣੇ ਐਸਜੀਪੀਸੀ ਦੇ ਵੱਲੋਂ ਪ੍ਰੋਪਰ ਕੋਸ਼ ਸਿੰਘ ਇੱਥੋਂ ਦੇ ਪਿੰਡ ਵਾਲੇ ਉਹ ਸਾਰੇ ਚੈੱਕ ਕਰ ਰਹੇ ਨੇ ਕਿਉਂਕਿ ਅੰਦਰ ਸਾਰਾ ਕੁਝ ਸੜ ਗਿਆ ਹੁਣ ਕੀ ਮਿਲਦਾ ਵਾ ਉਹਦੇ ਤੋਂ ਬਾਅਦ ਉਹ ਸਾਰੀ ਜਾਂਚ ਹੋ ਗਈ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਆ ਗੁਰੂ ਦੇ ਮਸਲੇ ਤੇ ਕੋਈ ਸਮਝੌਤਾ ਨਹੀਂ ਆ ਨਾ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ